ਟੋਆ ਨਹੀਂ ਪਣਾ ਚਾਹੀਦਾ ਇਹ ਨਾ ਹੋਵੇ ਕਿ ਟੋਲ ਪਲਾਜ਼ੇ ਬੰਦ ਕਰਤੇ ਬਾਅਦ ਸੜਕ ਦੀ ਕਿਸੇ ਨੇ ਸਾਰ ਨਹੀਂ ਲਈ ਤੇ ਇੰਨੀ ਸੜਕ ਟੁੱਟ ਜੇ ਕਿ ਲੋਕ ਇਹ ਕਹਿਣ ਇਹਦੇ ਨਾਲ ਤਾਂ ਟੋਰੀ ਠੀਕ ਸੀ ਸੋ ਇਹ ਮਨੋਪਤਰੀ ਅਸਿਆਂਦੇ ਸੋ ਪੀ ਡਬਲਯੂ ਡੀ ਨੂੰ ਫੰਕਾ ਦਿੱਤਾ ਤੇ ਬਜਟ ਦਿੱਤਾ ਗਿਆ ਕਿ ਪੰਜਾਬ ਦੀ ਕੋਈ ਵੀ ਸੜਕ ਹੈ ਜਿੱਥੇ ਉਹਨੂੰ ਆਉਂਦੀ ਹੈ ਤੁਹਾਡੇ ਧਿਆਨ ਚ ਆਉਂਦੀ ਹੈ ਉਹਨੂੰ ਬਿਲਕੁਲ ਠੀਕ ਕੀਤਾ ਜਾਵੇ ਹਾਂ ਆਰ ਡੀ ਐਫ ਦਾ ਪੈਸਾ ਰੁਕਿਆ ਹੋਇਆ ਹੈ ਉਹ ਉਹ ਸੜਕਾਂ ਜਿਹੜੀਆਂ ਆਰ ਡੀ ਐਫ ਦੇ ਥਰੂ ਰੂਰਲ ਡਿਵੈਲਪਮੈਂਟ ਦੇ ਥਰੂ ਬਣਦੀਆਂ ਨੇ ਮੰਡੀ ਕਰਨਪੁਰ ਕੋਰਟ ਥਰੂ ਬੰਕੇ ਨੇ ਉਹਦੇ ਵਿੱਚ ਮੈਂ ਇਹ ਕਹਿਣਾ ਚਾਹਨਾ ਅਸੀਂ ਸੁਪਰੀਮ ਕੋਰਟ ਗਏ ਹੋਏ ਹਾਂ ਤੇ ਸਾਡਾ ਕੇਸ ਅਗਲੇ ਹਫਤੇ ਮਾਨਯੋਗ ਚੀਫ ਜਸਟਿਸ ਚੰਦਰ ਚੂੜੀ ਜੀ ਦੇ ਅੱਗੇ ਲੱਗਿਆ ਅਗਲੇ ਹਫਤੇ ਫੈਸਲਾ ਹੋ ਜੂਗਾ ਅਸੀਂ ਜਿਸ ਤਰ੍ਹਾਂ ਗਵਰਨਰ ਸਾਹਿਬ ਵਾਲੇ ਕੇਸ ਦੇ ਵਿੱਚ ਅਸੀਂ ਗਏ ਸੀਗੇ ਬਜਟ ਸੈਸ਼ਨ ਵਾਸਤੇ ਜਾਂ ਲੀਗਲ ਜਾਂ ਇਲੀਗਲ ਸੈਸ਼ਨ ਮੋਟੇ ਬਾਰੇ ਬਿਲਕੁਲ ਸੇਮ ਅਸੀਂ ਸੁਪਰੀਮ ਕੋਰਟ ਦੇ ਵਿੱਚ ਪਹੁੰਚੇ ਹਾਂ ਤੇ ਮਾਨਯੋਗ ਚੀਫ ਜਸਟਿਸ ਸਾਹਿਬ ਚੰਦਰ ਚੂੜੀ ਜੀ ਦੇ ਸਾਹਮਣੇ ਅਗਲੇ ਹਫਤੇ ਉਹ ਕੇਸ ਸੁਪਰੀਮ ਕੋਰਟ 'ਚ ਲੱਗਿਆ ਸਾਨੂੰ ਉਮੀਦ ਹੈ ਕਿ ਉੱਥੋਂ ਸਾਨੂੰ ਨਿਆਂ ਮਿਲੂਗਾ ਤੇ ਬਹੁਤ ਸਾਰੀਆਂ ਹੋਰ ਸਟੇਟਾਂ ਦਾ ਵੀ ਪੈਸਾ ਰੁਕਿਆ ਹੋਇਆ ਹੈ ਜਿਵੇਂ ਆਪਾਂ ਕਹਿੰਦੇ ਉਹਨਾਂ ਦਾ ਵੀ ਕੰਮ ਕਮਚ ਕੰਮ ਬਣੀ ਜਾਊਗਾ ਤੇ ਸਾਡਾ ਉਹ ਹੱਕ ਹੈ ਅਸੀਂ ਕੋਈ ਭੀਖ ਨਹੀਂ ਮੰਗਦੇ ਰੂਲਡ ਬਰਜਮੈਂਟ ਦਾ 5000 ਕਰੋੜ ਤੋਂ ਜ਼ਿਆਦਾ ਪੈਸਾ ਸਾਡਾ ਤੇ ਕੇਂਦਰ ਕੋਲੇ ਰੁਕਿਆ ਪਿਆ ਐਕਟਸ ਹੀ ਬਦਲਤਾ ਜਿਵੇਂ ਉਹ ਕਹਿੰਦੇ ਸੀ ਹਾਂ ਇਹ ਤੋਂ ਪਹਿਲਾਂ ਫਾਈਨੈਂਸ਼ੀਅਲ ਰੈਗੂਲੇਟਰੀਜ਼ ਹੋਈਆਂ ਨੇ ਪਿਛਲੀਆਂ ਸਰਕਾਰਾਂ ਨੇ ਗਲਤ ਥਾਂ ਤੇ ਪੈਸਾ ਯੂਜ਼ ਕਰ ਲਿਆ ਪਰ ਉਹਨਾਂ ਦੀ ਗਲਤੀ ਦਾ ਸਾਨੂੰ ਤਾਂ ਸਜ਼ਾ ਨਾ ਦਿਓ ਨਾ ਜੇ ਪੰਜਾਬ ਦੇ ਲੋਕਾਂ ਨੂੰ ਦੱਸਿਆ ਜਾਂ ਲਾਉਂਦੇ ਹੋ ਨਾ ਸਾਡੀਆਂ 70000 ਕਿਲੋਮੀਟਰ ਸੜਕਾਂ ਨੇ ਜੀ ਮੰਡੀਕਰਪੋਰਨ ਨਾਲ ਸੰਬੰਧਿਤ 70000 ਕਿਲੋਮੀਟਰ ਸਭ ਤੋਂ ਵੱਡਾ ਜਾਲ ਹੈ ਦੇਸ਼ ਦਾ ਕਿ ਮੰਡੀਆਂ 'ਚ ਅਸੀਂ ਟਰਾਲੀਆਂ ਲੈ ਕੇ ਜਾਣੀਆਂ ਨੇ ਮੰਡੀਆਂ 'ਚ ਫਸਲਾਂ ਆਉਂਦੀਆਂ ਸਾਡੀਆਂ ਤਾਂ ਉਹ ਉਹਨਾਂ ਸੜਕਾਂ ਦਾ ਸਾਰ ਲੈਣੀ ਬਹੁਤ ਜ਼ਰੂਰੀ ਹੈ ਔਰ ਪੈਸਾ ਲੈਣਾ ਬਹੁਤ ਜ਼ਰੂਰੀ ਹੈ